ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਅੱਜ ਤੁਹਾਨੂੰ ਦੱਸਣ ਲੱਗੀ ਆ ਜੀ ਪੱਲਿਆਂ 'ਚ ਜਿਹੜੀ ਆਪਾਂ ਪਾਈਪਿੰਗ ਜਾਂ ਲੈਸ ਲਾਉਂਦੇ ਆ ਲਾਈਨਿੰਗ ਵਾਲੇ ਸੂਟ 'ਚ, ਹਨਾ, ਵੀ ਉਹ ਕਈ ਵਾਰੀ ਕਿੱਦਾਂ ਨਾ ਵੀ ਮੇਰੀਆਂ ਭੈਣਾਂ ਦੇ ਕਾਫੀ ਜ਼ਿਆਦਾ ਕਾਲਾਂ ਆਉਂਦੀਆਂ, ਕਮੈਂਟ ਆਉਂਦੇ ਆ, ਹਨਾ, ਵੀ ਵਲ ਪੈਣ ਲੱਗ ਜਾਂਦਾ ਪੱਲੇ 'ਚ, ਹਨਾ, ਤੇ ਉਹਨੂੰ ਤੁਸੀਂ ਸੈਟਿੰਗ ਕਿੱਦਾਂ ਕਰਨੀ ਆ ਤੇ ਲੈਸ ਤੁਸੀਂ ਕਿੱਦਾਂ ਲਾਉਣੀ ਆ, ਹਨਾ। ਤੇ ਆਜੋ ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਓ। ਤੇ ਬਾਕੀ ਮੈਂ ਤੁਹਾਨੂੰ ਬਾਹਾਂ ਦੀ ਜਿਹੜੀ ਮਤਲਬ ਮੋਢਾ ਜੜਨਾ, ਬਾਂਹ ਜੜਨੀ ਆ, ਉਹ ਕਿੱਦਾਂ ਜੜਨੀ ਆ, ਹਨਾ। ਕਈ ਕਹਿੰਦੇ ਵੀ ਉਰੇ ਵਲ ਪੈਂਦਾ ਹੈ ਜਾਂ ਕੁਝ ਵੀ ਹੁੰਦਾ, ਖਿੱਚ ਪੈਂਦੀ ਆ, ਹਨਾ, ਉਹ ਚੀਜ਼ ਮੈਂ ਤੁਹਾਨੂੰ ਸਾਰੀ ਦੱਸੂਗੀ, ਉਹ ਮੈਂ ਪਾਉਂਗੀ ਨੈਕਸਟ ਵੀਡੀਓ। ਤੇ ਇਹ ਵੀਡੀਓ 'ਚ ਮੈਂ ਤੁਹਾਨੂੰ ਚਾਕਾਂ 'ਚ ਲੈਸ ਲਾਉਣੀ ਦੱਸਦੀ ਆ ਵੀ ਆਪਾਂ ਚਾਕਾਂ 'ਚ ਲੈਸ ਕਿੱਦਾਂ ਲਾ ਸਕਦੇ ਆ, ਠੀਕ ਆ, ਲਾਈਨਿੰਗ ਵਾਲੇ ਸੂਟ ਨੂੰ, ਠੀਕ ਆ। ਤੇ ਆਹ ਦੇਖੋ ਹੁਣ ਜਿਵੇਂ ਹੁਣ ਮੈਂ ਲੈਸ ਅਟੈਚ ਕੀਤੀ ਹੋਈ ਹੈ ਨਾਲ, ਹਨਾ, ਆਹ ਦੇਖੋ ਸਿਲਾਈ ਲਾਈ ਹੋਈ ਹੈ ਲੈਸ ਦੀ, ਠੀਕ ਆ। ਤੇ ਲੈਸ ਆਪਾਂ ਨੇ ਸਿੱਧੀ ਰੱਖੀ ਹੋਈ ਆ ਤੇ ਕੱਪੜਾ ਰੱਖਿਆ ਹੋਇਆ ਆਪਾਂ ਨੇ ਪੁੱਠਾ, ਠੀਕ ਹੈ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਵੀ ਲੈਸ ਆਪਾਂ ਨੇ ਸਿੱਧੀ ਰੱਖਣੀ ਹੈ, ਕੱਪੜਾ ਰੱਖਣਾ ਪੁੱਠਾ, ਠੀਕ ਹੈ ਜੀ। ਇੱਧਰਲੀ ਸਾਈਡ ਆਪਾਂ ਨੇ ਇਦਾਂ ਸਿਲਾਈ ਲਾ ਲਈ ਤੇ ਉਸ ਤੋਂ ਬਾਅਦ ਜਿਹੜੀ ਪੱਲਿਆਂ ਦੀ ਪੱਲਿਆਂ ਦਾ ਘੇਰਾ, ਜਿੰਨਾ ਘੇਰਾ ਆਪਾਂ ਨੇ ਫੋਲਡ ਕਰਨਾ ਉਨੀ ਨਿਸ਼ਾਨੀ ਲਾਈ ਹੋਈ ਹੈ, ਠੀਕ ਹੈ, ਦੋਨਾਂ ਸਾਈਡਾਂ ਤੋਂ, ਠੀਕ ਹੈ। ਤੇ ਬਾਕੀ ਹੁਣ ਜਿਹੜੀ ਆਪਾਂ ਨੇ ਲੈਸ ਫੋਲਡ ਕਰਨੀ ਆ, ਲਾਈਨਿੰਗ ਤੁਹਾਡੀ ਇਕੱਠੀ ਨਾ ਹੋਵੇ, ਕੋਈ ਗੋਝ ਨਾ ਪਵੇ, ਕੋਈ ਬੁਲਬੁਲਾ ਜਿਹਾ ਨਾ ਬਣੇ, ਹਨਾ, ਲਾਈਨਿੰਗ ਵਾਲੇ ਕੱਪੜੇ ਦਾ। ਤੁਸੀਂ ਨੇ ਇਹਦੀ ਇਦਾਂ ਸੈਟਿੰਗ ਕਰਕੇ ਦੇਖ ਲੈਣੀ ਵੀ ਲਾਈਨਿੰਗ ਨੂੰ ਖਿੱਚ ਤਾਂ ਨਹੀਂ ਪੈਂਦੀ ਪਹਿਲਾਂ ਪੱਲੇ ਨੂੰ, ਠੀਕ ਹੈ। ਜਿਵੇਂ ਆਹ ਦੇਖੋ ਹੁਣ ਆਪਣੀ ਪ੍ਰੋਪਰ ਸਹੀ ਆ, ਹਨਾ। ਤੇ ਤੁਸੀਂ ਨਾ ਆਹ ਲੈਸ ਇਦਾਂ ਫੋਲਡ ਕਰ ਲੈਣੀ ਆ, ਆਹ ਦੇਖੋ ਇਦਾਂ ਫੋਲਡ ਕਰ ਲਈ ਤੇ ਤੁਸੀਂ ਇਹ ਸਿਲਾਈ ਦੇ ਨਾਲ ਅਟੈਚ ਕਰਕੇ ਰੱਖ ਲੈਣੀ ਹੈ, ਠੀਕ ਆ। ਉਸ ਤੋਂ ਬਾਅਦ ਤੁਸੀਂ ਘੇਰਾ ਦੇਖਣਾ ਨੀਚੇ ਤੋਂ, ਤੇ ਆਹ ਦੇਖੋ ਘੇਰਾ, ਠੀਕ ਹੈ, ਇੰਨਾ ਫੋਲਡ ਹੋ ਗਿਆ ਆਪਣਾ। ਤੇ ਤੁਸੀਂ ਨਾ ਉਰੇ ਤੋਂ ਸਿਲਾਈ ਲਾਉਣੀ ਸਟਾਰਟ ਕਰਨੀ ਹੈ, ਜਿਵੇਂ ਇਹਦੀ ਸੈਟਿੰਗ ਕਰਕੇ ਨਾ, ਠੀਕ ਹੈ ਜੀ। ਐਦਾਂ ਤੁਸੀਂ ਨਾ ਸਾਰਾ ਸੈਟਿੰਗ ਕਰਕੇ ਉਰੇ ਤੋਂ ਨਾ ਆਹ ਸਿਲਾਈ ਦੇ ਬਰਾਬਰ ਰੱਖਣਾ ਇਹਨੂੰ, ਲੈਸ ਨੂੰ ਐਦਾਂ ਰੱਖ ਕੇ ਤੇ ਐਦਾਂ ਸਿਲਾਈ ਲਾਉਣੀ ਸਟਾਰਟ ਕਰ ਲੈਣੀ, ਠੀਕ ਹੈ, ਕਰ ਲਈ। ਉਸ ਤੋਂ ਬਾਅਦ ਤੁਸੀਂ ਨਾ ਅੱਗੇ ਅੱਗੇ ਨਾ ਕੱਪੜਾ ਸੈੱਟ ਕਰਦਿਆਂ ਨੇ ਜਾਣਾ, ਆਹ ਚੀਜ਼ ਵਿੱਚ ਕਰ ਲੈਣੀ ਆ, ਠੀਕ ਆ। ਤੁਸੀਂ ਇਹ ਨਹੀਂ ਹੈਗਾ ਵੀ ਆਹ ਕੱਪੜਾ ਖਿੱਚ ਲਿਆ ਜਾਂ ਆਹ ਕੱਪੜਾ ਢਿੱਲਾ ਛੱਡਤਾ, ਕੱਲੀ ਲਾਈਨਿੰਗ ਨੂੰ ਸਿਲਾਈ ਵੱਜੂ, ਫਿਰ ਆਹ ਚੀਜ਼ ਬੁਲਬੁਲਾ ਬਣੂਗਾ, ਠੀਕ ਆ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਵੀ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ, ਐਨ ਵੀ ਲਾਈਨਿੰਗ ਦੇ ਨਾਲ ਚਿਪਕੀ ਹੋਈ ਆ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਆਹ ਪੱਲਾ ਇੱਦਾਂ ਫੜਨਾ ਉਰੇ ਤੋਂ, ਐਵੇਂ ਵਿੱਚ ਕੱਪੜਾ ਕਰਕੇ ਸਾਰਾ ਤੇ ਲਾਈਨਿੰਗ ਬਿਲਕੁਲ ਸੈੱਟ ਕਰਕੇ ਤੁਸੀਂ ਉਰੇ ਸਿਲਾਈ ਲਾਉਣੀ ਆ, ਠੀਕ ਹੈ ਜੀ। ਇੱਥੇ ਤੱਕ ਲਾਤੀ। ਉਸ ਤੋਂ ਬਾਅਦ ਤੁਸੀਂ ਅੱਗੇ ਕਿਵੇਂ ਕਰਨਾ ਹੈ, ਅੱਗੇ ਤੁਸੀਂ ਉਰੇ ਨਿਸ਼ਾਨੀ ਤੇ ਲਾ ਲੈਣਾ ਇਹਨੂੰ, ਲੈਸ ਨੂੰ ਇੱਦਾਂ, ਠੀਕ ਹੈ। ਹੁਣ ਆਹ ਦੇਖੋ ਉਰੇ ਲਾਈਨਿੰਗ ਇਕੱਠੀ ਹੋ ਰਹੀ ਹੈ ਨਾ, ਇੱਦਾਂ ਲਾਈਨਿੰਗ ਇਕੱਠੀ ਨਹੀਂ ਹੋਣੀ ਚਾਹੀਦੀ ਤੁਹਾਡੀ, ਤੁਸੀਂ ਲਾਈਨਿੰਗ ਢਿੱਲੀ ਛੱਡਣੀ ਉਰੇ। ਜਿੰਨਾ ਆਪਾਂ ਨੇ ਕੱਪੜਾ ਦੇਖੋ ਫੋਲਡ ਕਰਿਆ ਹੋਇਆ, ਇੰਨੀ ਤੁਹਾਡੀ ਲਾਈਨਿੰਗ ਫੋਲਡ ਹੋਣੀ ਚਾਹੀਦੀ ਆ, ਤਾਂ ਤੁਹਾਡਾ ਪੱਲਾ ਸੈੱਟ ਆਊਗਾ, ਠੀਕ ਹੈ। ਤੇ ਲਾਈਨਿੰਗ ਬਿਲਕੁਲ ਬਰਾਬਰ ਹੋਣੀ ਚਾਹੀਦੀ ਆ।
ਪੂਰੇ ਨਿਸ਼ਾਨੀ ਤੇ ਆਪਾਂ ਨੇ ਆਹ ਚੀਜ਼ ਆਪਾਂ ਨੇ ਵਿੱਚ ਨੂੰ ਫੋਲਡ ਕਰ ਦੇਣੀ ਜਿਹੜੀ ਵਾਧੂ ਰੱਖੀ ਹੋਈ ਸੀ, ਠੀਕ ਹੈ, ਲੈਸ। ਤੇ ਆਹ ਦੇਖੋ ਜੀ, ਇੱਦਾਂ ਉਰੇ ਡਬਲ ਕਰ ਦੇਣਾ ਤੇ ਹਾਂਜੀ ਆਪਣੀ ਇੱਦਾਂ ਲੈਸ ਲੱਗ ਜਾਣੀ ਆ, ਠੀਕ ਆ। ਆਹ ਦੇਖੋ, ਇੱਕ ਪੱਲੇ ਨੂੰ ਆਪਾਂ ਨੇ ਲਾਤੀ, ਹੁਣ ਦੂਜੇ ਪੱਲੇ ਤੇ ਕਿੱਦਾਂ ਲਾਉਣੀ ਆ, ਹਨਾ, ਕਿਉਂਕਿ ਇੱਧਰਲਾ ਹੱਥ ਜਿਨ੍ਹਾਂ ਦਾ ਇੱਧਰ ਨੂੰ ਹੱਥ ਚੱਲਦਾ ਉਹਨਾਂ ਨੂੰ ਮੈਂ ਦੱਸਤਾ, ਠੀਕ ਹੈ। ਜਿਹੜਾ ਆਪਾਂ ਦੂਜੀ ਸਾਈਡ ਤੋਂ ਫੋਲਡ ਕਰਨਾ ਉਹ ਕਿੱਦਾਂ ਕਰਨਾ ਹੈ। ਦੂਜੀ ਸਾਈਡ ਤੋਂ ਤੁਸੀਂ ਉਰੇ ਤੋਂ ਇੱਦਾਂ ਰੱਖ ਕੇ ਫੋਲਡ ਕਰ ਲੈਣਾ, ਠੀਕ ਹੈ, ਆਹ ਨਿਸ਼ਾਨੀ ਦੇ ਉੱਪਰ, ਠੀਕ ਹੈ, ਇੱਦਾਂ ਕਰ ਲਿਆ ਤੇ ਆਹ ਚੀਜ਼ ਇੱਦਾਂ ਕਰ ਲੈਣੀ ਆ, ਠੀਕ ਹੈ ਜੀ। ਤੇ ਹੁਣ ਆਹ ਚੀਜ਼ ਧਿਆਨ ਨਾਲ ਦੇਖਿਓ ਉਰੇ। ਤੇ ਕਈ ਵਾਰੀ ਕੀ ਹੁੰਦਾ ਨਾ, ਜਦ ਆਪਾਂ ਲੈਸ ਲਾਉਂਦੇ ਆ, ਆਹ ਚੀਜ਼ ਨਾ ਤੁਸੀਂ ਆਹ ਚੀਜ਼ ਨੀਚੇ ਦੇਖਦੇ ਨਹੀਂ ਹੈਗੇ, ਠੀਕ ਆ, ਕਿਉਂਕਿ ਨਾ ਜਦੋਂ ਮਸ਼ੀਨ ਚੱਲਦੀ ਆ ਉਹ ਪੈਰਾਂ ਨਾਲ ਆਹ ਚੀਜ਼ ਇੱਦਾਂ ਇਕੱਠੀ ਹੋ ਜਾਂਦੀ ਆ, ਹਨਾ, ਐਵੇਂ ਬਹੁਤ ਦੇ ਹੋਇਆ ਹੋਊਗਾ, ਜਿਨ੍ਹਾਂ ਦੇ ਹੋਇਆ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ, ਠੀਕ ਹੈ, ਵੀ ਆਹ ਚੀਜ਼ ਇੱਦਾਂ ਇਕੱਠੀ ਹੋ ਜਾਂਦੀ ਹੈ, ਠੀਕ ਆ। ਇਹ ਕਿਉਂ ਹੁੰਦੀ ਹੈ, ਇਹਦਾ ਮੈਂ ਤੁਹਾਨੂੰ ਅੱਜ ਰੀਜ਼ਨ ਦੱਸਦੀ ਆ ਵੀ ਤੁਸੀਂ ਇਹ ਸਿਲਾਈ ਕਿੱਦਾਂ ਲਾਉਣੀ ਆ, ਹਨਾ। ਬਹੁਤ ਬਰੀਕੀ 'ਚ ਮੈਂ ਤੁਹਾਨੂੰ ਇਹ ਚੀਜ਼ ਦੱਸਣ ਲੱਗੀ ਹਾਂ। ਦੇਖੋ ਹੁਣ ਆਪਾਂ ਨੇ ਆਹ ਲਾਈਨਿੰਗ ਵੀ ਸੈੱਟ ਕਰ ਲੈਣੀ ਹੈ ਬਰਾਬਰ ਐਨ, ਠੀਕ ਆ, ਕਰ ਲਈ। ਤੇ ਆਹ ਚੀਜ਼ ਆਪਾਂ ਨੇ ਇੱਦਾਂ ਰੱਖ ਲੈਣੀ ਆ, ਠੀਕ ਹੈ ਜੀ, ਰੱਖ ਲਈ। ਤੇ ਥੋੜ੍ਹੀ ਜਿਹੀ ਸਿਲਾਈ ਇੱਥੇ ਤੱਕ ਲਾਉਣੀ ਆਪਾਂ ਨੇ, ਇੱਥੇ ਤੱਕ, ਠੀਕ ਹੈ, ਲਾ ਲਈ। ਉਸ ਤੋਂ ਬਾਅਦ ਨਾ ਤੁਸੀਂ ਪੈਰ ਚੱਕਣਾ ਹਲਕਾ ਜਿਹਾ ਉਰੇ ਤੋਂ, ਜਿਵੇਂ ਨਾ ਹਲਕਾ ਜਿਹਾ ਪੈਰ ਚੱਕ ਲਿਆ ਤੇ ਆਹ ਹੁਣ ਦੇਖੋ ਇਹਦੇ ਦੰਦਰਾਲ ਦੇ ਨੀਚੇ ਆ ਗਈ ਆਹ ਚੀਜ਼, ਇਹਦੇ ਨੀਚੇ ਨਾ ਲਾਈਨਿੰਗ ਆ ਗਈ, ਠੀਕ ਆ। ਹੁਣ ਦੇਖਿਓ ਲਾਈਨਿੰਗ ਆਪਾਂ ਨੇ ਸਿਲਾਈ ਲਾਉਣੀ ਆ, ਖੜ ਜਾ ਧਾਗਾ ਨਿਕਲ ਗਿਆ। ਤੇ ਆਹ ਦੇਖੋ ਜੀ, ਹੁਣ ਆਪਾਂ ਨਾ ਦੰਦਰਾਲ ਦੇ ਨੀਚੇ ਥੋੜ੍ਹੀ ਜਿਹੀ ਲਾਈਨਿੰਗ ਇੱਧਰ ਨੂੰ ਕਰ ਲਈ ਹੈ ਨਾ, ਆ ਗਈ ਨੀਚੇ। ਤੇ ਹੁਣ ਆਪਾਂ ਇੱਥੇ ਸਿਲਾਈ ਲਾਉਂਦੇ ਆ। ਆਹ ਦੇਖੋ ਉਰੇ ਤੋਂ ਸਿਲਾਈ ਲਾਉਂਦੇ ਆ ਰਹੇ ਆ ਨਾ, ਤੇ ਅੱਗੇ ਜਾ ਕੇ ਤੁਸੀਂ ਆਹ ਜਿਹੜਾ ਉਰੇ ਕੋਨਾ ਜਿਹਾ ਬਣਦਾ ਏ, ਇੱਥੋਂ ਨਾ ਉਰੇ ਇੱਦਾਂ ਲੈਸ ਰੱਖ ਲੈਣੀ ਹੈ ਇੱਦਾਂ, ਠੀਕ ਆ, ਰੱਖ ਲਈ। ਤੇ ਆਹ ਕੱਪੜਾ ਜਿਹੜਾ ਨੀਚੇ ਆ, ਕਈ ਵਾਰੀ ਆ ਵੀ ਵਿੱਚ ਆ ਜਾਂਦਾ, ਤੁਸੀਂ ਆਹ ਚੀਜ਼ ਕੱਪੜਾ ਇੱਧਰ ਨੂੰ ਹਟਾ ਲੈਣਾ। ਆਹ ਦੇਖੋ ਉਰੇ ਤੋਂ ਨਾ ਫਿਰ ਤੁਸੀਂ ਆਹ ਚੀਜ਼ ਇੱਦਾਂ ਸੈਟਿੰਗ ਕਰਨੀ ਹੈ, ਨੀਚੇ ਤੋਂ ਲਾਈਨਿੰਗ ਵੀ ਦੇਖਣੀ ਹੈ, ਠੀਕ ਆ। ਤੇ ਉਰੇ ਤੋਂ ਸਿਲਾਈ ਇੱਦਾਂ ਲੈ ਕੇ ਆਉਣੀ ਆ, ਆਹ ਦੇਖੋ ਇੱਦਾਂ ਕੱਢ ਦੇਣੀ ਹੈ, ਠੀਕ ਹੈ ਜੀ। ਤੇ ਆ ਮੈਂ ਤੁਹਾਨੂੰ ਦੋ ਪੱਲਿਆਂ ਨੂੰ ਲੈਸ ਲਾ ਕੇ ਦਿਖਾਤੀ, ਠੀਕ ਹੈ। ਤੇ ਅੱਗੇ ਜਿਹੜੀ ਤੁਸੀਂ ਦੱਬਵੀਂ ਸਿਲਾਈ ਲਾਉਣੀ ਆ, ਹਨਾ, ਦੱਬਵੀਂ ਸਿਲਾਈ ਤੁਸੀਂ ਇੱਥੋਂ ਸਟਾਰਟ ਕਰ ਲੈਣੀ ਆ, ਹਨਾ। ਆਹ ਦੇਖੋ ਉਰੇ ਤੋਂ ਦੱਬਵੀਂ ਸਿਲਾਈ ਸਟਾਰਟ ਕਰ ਲੈਣੀ ਹੈ, ਇਹਦੇ ਨਾਲ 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 ਲੈ ਆਉਣਾ, ਹਨਾ। ਫਿਰ ਅੱਗੇ ਆ ਕੇ ਨਾ ਇੱਥੇ ਗੋਜਾ ਪੈਂਦਾ ਹੁੰਦਾ, ਜਿਵੇਂ ਹੁਣ ਮੰਨ ਲਓ ਆਹ ਦੇਖੋ ਤੁਸੀਂ ਨਾ ਉਰੇ ਤੇ ਸਿਲਾਈ ਲਿਆਂਦੀ, ਆਹ ਚੀਜ਼ ਦੀ ਸਿਲਾਈ ਤੁਸੀਂ ਐਵੇਂ ਮਾਰਤੀ, ਆਹ ਦੇਖੋ ਐਵੇਂ ਆਹ ਚੀਜ਼ ਹੋ ਜਾਣੀ ਆ, ਠੀਕ ਹੈ। ਆਹ ਚੀਜ਼ ਨਹੀਂ ਹੋਣੀ ਚਾਹੀਦੀ ਉਰੇ ਤੇ ਨਾ, ਪ੍ਰੋਪਰ ਫਿਨਿਸ਼ਿੰਗ ਪਤਾ ਕਿੱਦਾਂ ਆਊਗੀ, ਜਿਵੇਂ ਹੁਣ ਤੁਸੀਂ ਆਹ ਇੱਧਰਲੀ ਸਾਈਡ ਰੱਖ ਲਈ ਲੈਸ, ਠੀਕ ਹੈ, ਆਹ ਲੈਸ ਇੱਧਰ ਰੱਖ ਲਈ, ਆਹ ਲੈਸ ਇਹਦੇ ਉੱਪਰ ਰੱਖ ਲੈਣੀ ਆ, ਇਹ ਇੱਦਾਂ, ਠੀਕ ਹੈ। ਆਹ ਚੀਜ਼ ਦੀ ਫਿਨਿਸ਼ਿੰਗ ਇੱਦਾਂ ਹੋਣੀ ਚਾਹੀਦੀ ਆ, ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਮੇਨ ਆਹ ਚੀਜ਼ ਆ ਜਿਹੜੀ ਕੋਨੇ 'ਚ ਲੈਸ ਇੱਦਾਂ ਸਹੀ ਹੋਊਗੀ। ਤੁਸੀਂ ਕਿਸੇ ਦੇ ਵੀ ਸੂਟ ਪਾਇਆ ਹੋਇਆ ਦੇਖ ਲਿਓ, ਹੈ ਨਾ, ਕਈ ਵਾਰੀ ਜਿਵੇਂ ਕਈ ਅਣਜਾਣ ਹੁੰਦੇ ਆ, ਸਟਿਚ ਕਰਦੇ ਆ, ਹਨਾ, ਉਹਨਾਂ ਦੇ ਇਹ ਚੀਜ਼ ਹੋਊਗੀ ਵੀ ਜਿਹੜੀ ਵਿੱਚ ਨੂੰ ਫੋਲਡ ਹੋਈ ਵੀ ਹੋਊਗੀ। ਨਹੀਂ, ਪਰ ਜਿਹੜੇ ਮਤਲਬ ਵਧੀਆ ਸਟਿਚ ਕਰਦੇ ਆ, ਜਿਨ੍ਹਾਂ ਨੂੰ ਪਤਾ ਇਹ ਚੀਜ਼ ਬਾਰੇ, ਤਾਂ ਉਹ ਚੀਜ਼ ਇੱਦਾਂ ਸਿਲਾਈ ਲੱਗਦੀ ਆ, ਠੀਕ ਆ। ਤੇ ਹੁਣ ਇਹਦੇ ਵਿੱਚ ਜਿਹੜੀ ਲੈਸ ਲਾਈ ਆਪਾਂ ਨੇ, ਇਹਦੇ ਉੱਪਰ ਆਪਾਂ ਦੱਬਵੀਂ ਸਿਲਾਈ ਜ਼ਰੂਰ ਲਾਵਾਂਗੇ, ਠੀਕ ਆ, ਲਾਵਾਂਗੇ ਪਰ ਐਂਡ 'ਚ। ਕਈ ਵਾਰੀ ਕੀ ਹੁੰਦਾ, ਕਈ ਨਾ ਦੱਬਵੀਂ ਸਿਲਾਈ ਨਹੀਂ ਲਵਾਉਂਦੇ ਉੱਪਰ, ਹਨਾ, ਕਹਿੰਦੇ ਵੀ ਸਿਲਾਈਆਂ ਉੱਪਰ ਦਿਖਣੀਆਂ ਨਹੀਂ ਚਾਹੀਦੀਆਂ। ਫਿਰ ਤੁਸੀਂ ਪਤਾ ਕੀ ਕਰਨਾ, ਫਿਰ ਤੁਸੀਂ ਨਾ ਆਹ ਚੀਜ਼ ਨੂੰ ਨਾ ਇੱਦਾਂ ਰੱਖ ਕੇ ਨਾ ਤੁਸੀਂ ਸਿਰਫ ਐਨੀ ਕੁ ਉਰੇ ਤੋਂ ਸਿਲਾਈ ਐਨੀ ਕੁ, ਠੀਕ ਹੈ, ਫਿਰ ਉਰੇ ਤੋਂ ਐਨੀ ਕੁ, ਦੋ ਵਾਰ ਡਬਲ ਕਰ ਦੇਣੀ ਹੈ, ਠੀਕ ਹੈ। ਮੈਂ ਤੁਹਾਨੂੰ ਕਰਕੇ ਹੀ ਦਿਖਾ ਦਿੰਦੀ ਹਾਂ, ਦੇਖੋ। ਪਰ ਤੁਸੀਂ ਆਹ ਲੈਸ ਇੱਦਾਂ ਹੀ ਰੱਖਣੀ ਆ, ਜਿੰਨੀ ਮਰਜ਼ੀ ਚੌੜੀ ਹੋਵੇ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ, ਠੀਕ ਹੈ ਜੀ। ਬਰੀਕ ਬਖੀਏ ਨਾਲ ਤੁਸੀਂ ਉਰੇ ਤੋਂ ਫਿਰ ਇੱਦਾਂ ਪੈਰ ਚੱਕਣਾ, ਸੂਈ ਪਰ ਤੁਸੀਂ ਕੱਪੜੇ ਦੇ ਵਿੱਚ ਰੱਖਣੀ ਹੈ, ਠੀਕ ਹੈ, ਇੱਦਾਂ ਉਰੇ ਤੋਂ ਉਰੇ ਤੋਂ ਫੇਰ ਵਾਪਸ ਲੈ ਜਾਣਾ, ਪੱਕੀ ਸਿਲਾਈ ਹੋ ਜਾਣੀ ਤੁਹਾਡੀ। ਤੇ ਹਾਂਜੀ, ਹੁਣ ਆਪਾਂ ਨੇ ਦੇਖੋ ਇਹਦੇ ਵਿੱਚ ਬਰੀਕ ਸਿਲਾਈ ਲਾਤੀ, ਹਨਾ, ਤੇ ਆਹ ਲੈਸ ਬਿਲਕੁਲ ਆਪਣੀ ਸੈੱਟ ਆ ਗਈ। ਤੁਸੀਂ ਆਹ ਲੈਸ ਸੈੱਟ ਕਰ ਲੈਣੀ ਆ, ਹਨਾ। ਉਸ ਤੋਂ ਬਾਅਦ ਜਦੋਂ ਤਰਪਾਈ ਹੋ ਜਾਣੀ, ਫਿਰ ਤੁਸੀਂ ਜਦ ਇਹਦੇ ਤੇ ਪ੍ਰੈਸ ਫੇਰ ਲੈਣੀ, ਇਹਦੀ ਪ੍ਰੋਪਰ ਫਿਨਿਸ਼ਿੰਗ ਆ ਜਾਣੀ ਆ, ਹਨਾ। ਤੇ ਤੁਸੀਂ ਦੇਖ ਸਕਦੇ ਆ ਐਨ ਆਪਾਂ ਨੇ ਇੱਕ ਸਾਰ ਕੱਢੀ ਆ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦੀ ਇਹਦੇ ਵਿੱਚ, ਤੇ ਇਹ ਮੈਂ ਤੁਹਾਨੂੰ ਤਰੀਕਾ ਦੱਸਤਾ, ਲੈਸ ਲਾਉਣ ਦਾ ਵੀ ਤਰੀਕਾ ਦੱਸਤਾ, ਸਾਰਾ ਦੱਸਤਾ। ਤੇ ਬਾਕੀ ਜਿਵੇਂ ਹੁਣ ਮੰਨ ਲਓ ਵੀ ਆਹ ਕਟਾਮ ਹੈ, ਹਨਾ, ਇਕੱਲੇ ਕਟਾਮ ਹੈ, ਆਪਾਂ ਨੇ ਇਕੱਲੇ ਕਟਾਮੇ ਦਿਖਾਉਣੇ ਆ, ਤਾਂ ਤੁਸੀਂ ਕਿਵੇਂ ਸਿਲਾਈ ਲਾ ਸਕਦੇ ਆ। ਕਈ ਵਾਰ ਕੀ ਹੁੰਦਾ, ਕਿਤੇ ਵੱਧ ਹੁੰਦੀ, ਕਿਤੇ ਘੱਟ ਹੁੰਦੀ ਆ, ਹਨਾ, ਉਹ ਕਾਹਤੇ ਹੁੰਦੀ ਆ, ਉਹ ਵੀ ਤੁਸੀਂ ਸਿਲਾਈ ਦੇਖ ਲਓ। ਮੈਂ ਤੁਹਾਨੂੰ ਦੂਜੀ ਸਾਈਡ ਤੋਂ ਦਿਖਾ ਦਿੰਦੀ ਉਹ ਸਿਲਾਈ। ਤੇ ਜਿਵੇਂ ਹੁਣ ਦੇਖੋ ਆਹ ਵਾਲੀ ਲੈਸ ਆਪਾਂ ਨੇ ਲਾਈ ਆ, ਹਨਾ, ਮੈਂ ਸਿਲਾਈ ਲਾਈ ਇਹਦੇ ਵਿੱਚ, ਸਿਲਾਈ ਲਾਈ ਹੈ ਮੈਂ ਇਹਦੇ ਸੈਂਟਰ 'ਚ, ਹੁਣ ਤੁਹਾਨੂੰ ਇਹਦੇ ਵਿੱਚ ਦਿਖਣੀ ਨਹੀਂ ਹੈਗੀ। ਆਹ ਚੀਜ਼ ਸਿਲਾਈ ਲਾਈ ਹੈ, ਹਨਾ, ਇੱਥੇ ਸਿਲਾਈ ਲਾਈ ਹੋਈ ਆ, ਹਨਾ। ਮੰਨ ਲਓ ਆਪਾਂ ਨੂੰ ਵੱਧ ਜ਼ਿਆਦਾ ਦਿਖਦੀ ਹੈ ਲੈਸ ਬਾਹਰ, ਜੇ ਆਪਾਂ ਨੇ ਘੱਟ ਕਰਨੀ ਹੋਵੇ, ਸਿਰਫ ਇਕੱਲੇ ਕਟਾਮ ਦਿਖਾਉਣੇ ਆ ਤੁਸੀਂ। ਇਹਦੇ ਵਿੱਚ ਦੇਖੋ, ਆਹ ਦੇਖੋ ਉਰੇ ਮੈਂ ਨਿਸ਼ਾਨੀ ਤੇ ਰੱਖ ਲਿਆ। ਤੇ ਜੇ ਤੁਸੀਂ ਮੰਨ ਲਓ ਵੀ ਆਹ ਲਾਈਨ ਵੀ ਦਿਖਾਉਣੀ ਹੈ ਨਾਲ ਪਲੇਨ, ਤਾਂ ਤੁਸੀਂ ਇੱਥੇ ਸਿਲਾਈ ਲਾਉਣੀ ਆ। ਜੇ ਮੰਨ ਲਓ ਇਕੱਲੇ ਕਟਾਮ ਦਿਖਾਉਣੇ ਤਾਂ ਤੁਸੀਂ ਇੱਥੇ ਸਿਲਾਈ ਲਾਉਣੀ ਆ। ਆਹ ਦੇਖੋ, ਮੈਂ ਤੁਹਾਨੂੰ ਲਾ ਕੇ ਦਿਖਾ ਦਿੰਦੀ ਹਾਂ ਥੋੜੀ ਜਿਹੀ ਕੁ। ਬਿਲਕੁਲ ਲੈਸ ਇੱਕ ਬਰਾਬਰ ਲਾਉਣੀ ਆ, ਵੱਧ ਨਹੀਂ ਘੱਟ ਨਹੀਂ ਲਾਉਣੀ ਹੈਗੀ, ਠੀਕ ਆ। ਹੁਣ ਦੇਖੋ ਆਪਾਂ ਨੇ ਇਕੱਲੇ ਕਟਾਮ ਦਿਖਾਉਣੇ ਆ, ਮੈਂ ਮੋਟੇ ਵਖੀਏ ਨਾਲ ਲਾ ਰਹੀ ਹਾਂ ਵੈਸੇ ਹੀ ਸਿਲਾਈ ਤੁਹਾਨੂੰ ਦਿਖਾਉਣ ਵਾਸਤੇ, ਕਿਉਂਕਿ ਮੈਂ ਇੱਕ ਸਾਰ ਲਾਉਣੀ ਹੈ। ਮੈਂ ਇੱਕ ਪੱਟੀ ਨਾਲ ਪਲੇਨ ਦਿਖਾਈ ਹੋਈ ਹੈ, ਉੱਧਰ ਸ਼ੋਅ ਕਰੀ ਹੋਈ ਹੈ, ਠੀਕ ਆ। ਆਹ ਦੇਖੋ, ਜੇ ਤੁਸੀਂ ਇਕੱਲੇ ਕਟਾਮ ਹੀ ਦਿਖਾਉਣੇ ਆ ਤਾਂ ਇੱਦਾਂ ਸਿਲਾਈ ਆ ਜਾਣੀ ਹੈ, ਠੀਕ ਆ। ਜਿਵੇਂ ਆਹ ਦੇਖੋ, ਮੈਂ ਜੇ ਪਲੇਨ ਦਿਖਾਉਣਾ, ਜਿਵੇਂ ਮੈਂ ਇੱਧਰ ਦਿਖਾਉਣੀ ਆ ਤੁਹਾਨੂੰ, ਆਹ ਦੇਖੋ, ਮੈਂ ਇੱਧਰ ਆ ਇੱਕ ਪੱਟੀ ਦਿਖਾਈ ਹੋਈ ਹੈ ਨਾਲ, ਠੀਕ ਹੈ। ਆਹ ਦੇਖੋ, ਇਹ ਸਾਰੀ ਪੱਟੀ ਮੈਂ ਦਿਖਾਈ ਹੋਈ ਆ, ਠੀਕ ਹੈ। ਮੈਂ ਇੱਕ ਇੱਕ ਪੱਟੀ ਨਾਲ ਦਿਖਾਈ ਹੈ, ਤਾਂ ਮੈਂ ਕਟਾਮ ਦਿਖਾਈ ਹੈ ਨਾਲ। ਤੇ ਜਿਵੇਂ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਜੇ ਤੁਸੀਂ ਇਕੱਲੇ ਕਟਾਮ ਦਿਖਾਉਣੇ ਆ ਤਾਂ ਤੁਸੀਂ ਇਦਾਂ ਲੈਸ ਤੇ ਸਿਲਾਈ ਲਾ ਲੈਣੀ, ਤੁਸੀਂ ਇਹ ਨਹੀਂ ਸੋਚਣਾ ਵੀ ਇੱਥੇ ਕੱਪੜੇ ਤੇ ਲਾਉਣਾ, ਕਿਉਂਕਿ ਮੇਰੇ ਕੋਲ ਇੱਕ ਕੱਪੜ ਕੁੜੀ ਸਟਿਚਿੰਗ ਸਿੱਖ ਰਹੀ ਹੈ ਨਾ, ਤੇ ਮੈਂ ਉਹਦੇ ਵਿੱਚ ਮਤਲਬ ਉਹ ਟੌਪਿਕ ਤੇ ਮੈਂ ਵੀਡੀਓ ਬਣਾਈ ਹੈ, ਇਹ ਵਾਲੀ ਜਿਹੜੀ ਵਿੱਚ ਬਣਾਈ ਹੈ ਨਾ ਮੈਂ, ਇਹ ਛੋਟਾ ਜਿਹਾ ਕਲਿੱਪ, ਇਹ ਮੈਂ ਤਾਂ ਕਰਕੇ ਬਣਾਈ ਹੈ ਕਿਉਂਕਿ ਉਹ ਨਾ ਲੈਸ ਦੇ ਉੱਪਰ, ਉਹ ਕਹਿੰਦੀ ਵੀ ਲੈਸ ਦੇ ਉੱਪਰ ਨਹੀਂ ਸਿਲਾਈ ਲਾਉਣੀ ਦੀਦੀ, ਵੀ ਮੈਨੂੰ ਲੱਗੇ ਵੀ ਲੈਸ ਦੇ ਉੱਪਰ ਨਹੀਂ ਸਿਲਾਈ ਲਾਉਣੀ, ਮੈਨੂੰ ਲੱਗਿਆ ਵੀ ਕੱਪੜੇ ਦੇ ਉੱਪਰ ਹੀ ਸਿਲਾਈ ਲਾਉਣੀ ਆ, ਹਨਾ। ਤੇ ਮੈਂ ਤਾਂ ਕਰਕੇ ਵੀਡੀਓ 'ਚ ਤੁਹਾਨੂੰ ਵੀ ਸਾਰੀਆਂ ਭੈਣਾਂ ਨੂੰ ਦੱਸਿਆ ਵੀ ਕਈ ਵਾਰ ਉਲਝ ਜਾਂਦਾ ਬੰਦਾ, ਹਨਾ, ਵੀ ਲੈਸ ਦੇ ਉੱਪਰ ਨਹੀਂ ਸਿਲਾਈ ਲਾਉਣੀ, ਪਰ ਤੁਸੀਂ ਲੈਸ ਦੇ ਉੱਪਰ ਸਿਲਾਈ ਲਾ ਸਕਦੇ। ਜੇ ਤੁਸੀਂ ਲੈਸ ਘੱਟ ਦਿਖਾਉਣੀ ਹੈ ਤਾਂ ਤੁਸੀਂ ਲੈਸ ਦੇ ਉੱਪਰ ਸਿਲਾਈ ਲਾ ਸਕਦੇ, ਕੱਪੜੇ ਦੇ ਉੱਪਰ ਚਾਹੇ ਮਾਰੋ ਚਾਹੇ ਨਾ ਮਾਰੋ, ਠੀਕ ਹੈ ਜੀ। ਤੇ ਅੱਜ ਲਈ ਮੇਰੀ ਇੰਨੀ ਕੁ ਵੀਡੀਓ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।